ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਈ, ਕੁਝ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਪਹਿਲੀ ਵਾਰੀ ਝੋਨਾ ਲਗਾਇਆ ਮਿੱਟੀ ਚੱਕੇ ਵਾਲੇ ਬਾਣ ਦੇ ਵਿੱਚੋਂ। ਆਪਾਂ ਨੇ ਜਿਹੜੇ ਪ੍ਰੋਡਕਟ ਪਾਏ ਸੀ ਉਹਨਾਂ ਦੀ ਵੀਡੀਓ ਪਾਈ ਸੀ ਤੇ ਉਸ ਤੋਂ ਬਾਅਦ ਰਿਜ਼ਲਟ ਦੀ ਪਾਈ ਸੀ। ਅੱਜ ਬਾਈ ਆਪਾਂ ਝੋਨਾ ਚੈੱਕ ਕਰਨ ਗਏ ਆ, ਚਾਲੀ ਤੋਂ ਪੰਤਾਲੀ ਦਿਨ ਦਾ ਝੋਨਾ। ਆਹ ਤੁਸੀਂ ਦੇਖ ਸਕਦੇ ਹੋ ਬਾਈ, ਮਿੱਟੀ ਵਾਲੇ ਖੇਤ ਦੇ ਵਿੱਚ ਝੋਨਾ ਕਿ ਕਿੰਨੀ ਫਟਾਰ ਹੋਈ ਆ। ਆਹ ਦੇਖੋ ਬਾਈ, ਆਹ ਦਿਖਾ ਦੀ ਬਾਈ ਆਪਣੇ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ। ਆਹ ਦੇਖ ਸਕਦੇ ਹੋ ਬਾਈ ਤੁਸੀਂ ਵੀ ਝੋਨਾ ਕਿੰਨੀ ਫਟਾਰ ਦੇ ਵਿੱਚ ਆ। ਸਾਰੇ ਕਿਸਾਨ ਭਰਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਤੇ ਬਾਈ ਸ਼ੇਅਰ ਕਰੋ। ਜਿਹੜੇ ਭਰਾਵਾਂ ਦਾ ਝੋਨਾ ਰੁਕਿਆ ਹੋਇਆ, ਮਿੱਟੀ ਵਾਲਾ ਬਾਣ ਆ, ਝੋਨਾ ਚੱਲ ਨਹੀਂ ਰਿਹਾ, ਚਾਰ ਕਿਲੋ mycoraja, ਚਾਰ ਤੋਂ ਛੇ ਕਿਲੋ zinc ਤੇ ਇੱਕ polysulphate ਦਾ ਬੈਗ ਜ਼ਰੂਰ ਪਾਓ। ਜਿੱਥੇ ਬਾਈ ਪਾਣੀ ਖੜਨ ਦੀ ਦਿੱਕਤ ਆ, ਉੱਥੇ ਲੋਹੇ ਦੀ ਵਰਤੋਂ ਆਪਾਂ ਜ਼ਰੂਰ ਕਰੀਏ ਤਾਂ ਜੋ ਆਪਣਾ ਝੋਨਾ ਰੁਕ ਨਾ ਸਕੇ। ਤੇ ਦਸ ਤੋਂ ਬਾਰਾਂ ਕਿਲੋ ਮੈਗਨੀਸ਼ੀਅਮ ਵੀ ਪਾਓ। ਤੁਸੀਂ ਝੋਨਾ ਦੇਖ ਸਕਦੇ ਹੋ ਬਾਈ, ਦੂਜੇ ਝੋਨੇ ਨੂੰ ਕੱਟਿਆ ਪਿਆ, ਤੁਸੀਂ ਦੇਖ ਲਓ ਲੱਕ ਲੱਕ ਤੱਕ ਆਉਂਦਾ ਪਿਆ ਬਈ ਝੋਨਾ। ਇਹ ਤੁਹਾਡੇ ਸਾਹਮਣੇ ਆ। ਮੈਂ ਵੀਡੀਓ ਦੇ ਵਿੱਚ ਆਪਣਾ ਨੰਬਰ ਮੈਂਸ਼ਨ ਕਰੂੰਗਾ ਬਾਈ, ਜਿਸ ਨੂੰ ਵੀ ਲੱਗੇ ਕੋਈ ਜਾਣਕਾਰੀ ਚਾਹੀਦੀ ਹੋਵੇ ਉਹ ਲੈ ਸਕਦਾ। ਧੰਨਵਾਦ ਜੀ।